ਕਹਿਣੀ ਚਾਹੁੰਦਾ, ऐ खुदा, इस मंत्री को ऐसी खुदाई ना दे, इसे अपने सिवा कोई दिखाई ना दे। ਇਹਨਾਂ ਨੂੰ ਨਜ਼ਰ ਆਵੇ, ਇਹਨਾਂ ਦੀ ਜਿਹੜੀ ਮਾਇਓਪਿਕ ਵਿਜ਼ਨ ਹੈ, ਇੱਕ ਹੁੰਦੀ ਆ ਜਿਹਨੂੰ ਮਾਇਓਪੀਆ ਕਹਿੰਦੇ ਅਸੀਂ, ਇੱਕ ਮਾਇਓਪੀਆ ਹੁੰਦਾ ਜਿਹੜਾ ਅੱਖਾਂ ਦਾ ਹੁੰਦਾ, ਜਿਹਨਾਂ ਨੂੰ ਮਾਈਨਸ ਨੰਬਰ ਦੀ ਐਨਕ ਲੱਗਦੀ ਆ, ਮੇਰੇ ਵੀ ਐਨਕ ਲੱਗੀ ਹੋਈ ਆ। ਉਹਨੂੰ ਬੰਦੇ ਨੂੰ ਜੇ ਐਨਕ ਨਾ ਲਾਈ ਹੋਵੇ, ਉਹਨੂੰ 10 ਫੁੱਟ ਤੱਕ ਨਜ਼ਰ ਆਉਂਦਾ ਉਹਨੂੰ। ਇੱਕ ਪੋਲੀਟੀਕਲ ਮਾਇਓਪੀਆ ਹੁੰਦਾ, ਉਹਨੂੰ ਸਿਰਫ ਖੱਡਾਂ ਨਜ਼ਰ ਆਉਂਦੀਆਂ, ਉਹਨੂੰ ਢਹਿੰਦੇ ਹੋਏ ਪਹਾੜ ਨਜ਼ਰ ਨਹੀਂ ਆਉਂਦੇ, ਉਹਨੂੰ ਡੁੱਬੇ ਹੋਏ ਲੋਕ, ਉਹਨੂੰ ਜਿਹੜੇ ਪਹਾੜਾਂ ਵਿੱਚ ਮਰਦੇ ਲੋਕ, ਉੱਥੇ ਰੁੜਦੇ ਲੋਕ, ਵੱਡੀਆਂ ਵੱਡੀਆਂ ਇਮਾਰਤਾਂ ਜਿਹੜੀਆਂ ਇਹਨਾਂ ਨੇ ਵਿੱਚ ਬਣਾਈਆਂ ਹੋਈਆਂ, ਇਹਨਾਂ ਦੇ ਜਿਹੜੇ ਹਾਈਵੇ ਆ, ਇਹਨਾਂ ਨੂੰ ਉਹ ਗਿਰਦੇ ਹੋਏ ਨਜ਼ਰ ਨਹੀਂ ਆਉਂਦੇ। ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਹੜ੍ਹ ਸਿਰਫ Punjab 'ਚ ਨਹੀਂ ਆਏ ਆ, ਹੜ੍ਹ ਉੱਤਰਾਖੰਡ 'ਚ ਵੀ ਆਏ ਆ, ਜਿੱਥੇ ਡਬਲ ਇੰਜਨ ਸਰਕਾਰ ਹੈ। ਹੜ੍ਹ ਜਿਹੜੇ ਤੁਹਾਡੇ ਆਏ ਆ, ਉਹ ਹਿਮਾਚਲ 'ਚ ਆਏ ਆ, ਜੰਮੂ ਕਸ਼ਮੀਰ 'ਚ ਆਏ ਆ, ਮੱਧ ਪ੍ਰਦੇਸ਼ 'ਚ ਆਏ ਆ, ਜਿੱਥੇ ਦਾ ਉਹ ਮੰਤਰੀ ਆ, ਉੱਥੇ ਦਾ ਮੁੱਖ ਮੰਤਰੀ ਰਿਹਾ ਉੱਥੇ ਦਾ। ਹੜ੍ਹ ਰੇਗਿਸਤਾਨ ਵਾਲੇ ਰਾਜਸਥਾਨ ਵਿੱਚ ਵੀ ਆਏ ਆ। ਇਹਨਾਂ ਨੂੰ ਡਿਵੈਲਪਮੈਂਟ ਮਾਡਲ ਵਾਸਤੇ ਪ੍ਰਧਾਨ ਮੰਤਰੀ ਜੀ ਆ ਰਹੇ ਆ, ਮੈਂ ਉਹਨਾਂ ਕੋਲੋਂ ਉਮੀਦ ਕਰਦਾ ਕਿ Punjab ਮੀਡੀਆ 'ਚ ਨਹੀਂ ਜਾਂਦਾ ਹੁੰਦਾ, ਬਟ ਕਿਉਂਕਿ ਇਹ ਜ਼ਰੂਰੀ ਹੋ ਗਿਆ ਜੋ ਸ਼ਿਵਰਾਜ ਜੀ ਦੀ ਮੀਟਿੰਗ ਤੋਂ ਬਾਅਦ ਮੈਂ ਟਾਈਮ ਸਿਰ ਨੱਡਾ ਸਾਹਿਬ ਨੂੰ ਚਿੱਠੀ ਵੀ ਲਿਖੀ ਆ ਕਿ ਸਾਨੂੰ ਇਹਦੇ ਵਾਸਤੇ ਕੀ ਚਾਹੀਦਾ, ਸਾਡਾ ਕਿੰਨਾ ਨੁਕਸਾਨ ਹੋਇਆ। ਇਹ 780 ਕਰੋੜ ਰੁਪਏ ਦੀ ਅਸੀਂ ਮੰਗ ਵੀ ਕੀਤੀ ਆ। ਜੇ ਇਹ ਕਹਿੰਦੇ ਆ ਵੀ ਤੁਸੀਂ ਮੰਗਦੇ ਕਿਉਂ ਨਹੀਂ ਹੈ, ਤੇ ਅਸੀਂ ਜੋ ਸਾਡਾ ਡੈਮੇਜ ਹੋਇਆ ਇਸ ਵੇਲੇ ਕੇਂਦਰ ਸਰਕਾਰ ਦਾ ਵੀ ਆ, ਸਰਕਾਰ ਚਾਹੇ Punjab ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ, ਦੋਨਾਂ ਦਾ ਫਰਜ਼ ਹੈ ਜੀ ਕਿ ਇਹ ਜਿਹੜੇ ਲੋਕ ਹੈ ਇਹ ਦੋਨਾਂ ਦੇ ਆ, ਦੋਨਾਂ ਇਹਨਾਂ ਲੋਕਾਂ ਦੀਆਂ ਸਰਕਾਰ ਹੈ, ਚਾਹੇ ਉਹ Punjab ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ। ਜਿਸ ਤਰ੍ਹਾਂ ਸਾਡੇ ਮੰਤਰੀ ਐਮਐਲਏ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਬੰਨ ਵੀ ਲਗਾ ਰਹੇ ਆ, ਲੋਕਾਂ ਨੂੰ ਜਿਹੜਾ ਹੈਗਾ ਉਹ ਰਾਹਤ ਵੀ ਪਹੁੰਚਾ ਰਹੇ ਆ, ਇਸੇ ਤਰ੍ਹਾਂ ਮੈਂ ਉਮੀਦ ਕਰਦਾ ਇਹਨਾਂ ਕੋਲੋਂ ਵੀ ਕਿ ਕੇਂਦਰ ਦੇ ਮੰਤਰੀ ਵੀ ਉਹ ਵੀ ਜਾ ਕੇ ਪਿੰਡ ਪਿੰਡ ਦੇ ਵਿੱਚ ਜਾ ਕੇ ਮੋਹਰ ਜਸਮੇਰ ਤੱਕ ਜਿੱਥੇ ਤੱਕ ਮੈਂ ਜਾ ਸਕਦਾ ਉਹ ਵੀ ਜਾ ਸਕਦੇ ਆ, ਸਾਡੇ ਮੰਤਰੀ ਜਾ ਸਕਦੇ ਆ। ਜਾ ਕੇ ਪਿੰਡਾਂ ਦੇ ਵਿੱਚ ਤੁਹਾਨੂੰ ਅੰਦਾਜ਼ਾ ਨਹੀਂ ਹੁੰਦਾ ਦਿੱਲੀ ਬੈਠ ਕੇ, ਜਦੋਂ ਸਾਡੇ ਪ੍ਰਧਾਨ ਮੰਤਰੀ ਜੀ ਨੇ ਆਉਣਾ, ਪ੍ਰਧਾਨ ਮੰਤਰੀ ਦੇਸ਼ ਦੇ ਆ, ਇਹਨਾਂ ਲੋਕਾਂ ਦੇ ਵੀ ਪ੍ਰਧਾਨ ਮੰਤਰੀ ਆ, ਔਰ ਮੈਂ ਉਮੀਦ ਕਰਦਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਕਰਨਗੇ। ਇੱਕ ਵੱਡਾ ਪੈਕੇਜ ਘੱਟੋ ਘੱਟ ਵੀ ਜਿਹੜਾ ਇਨੀਸ਼ੀਅਲ ਪੈਕੇਜ ਆ ਉਹ 20,000 ਕਰੋੜ ਦਾ, ਡੈਮੇਜ ਹੋ ਸਕਦਾ 1,00,000 ਕਰੋੜ ਜਾਂ ਇਸ ਤੋਂ ਵੀ ਵੱਧ ਹੋਵੇ ਜਿਹੜਾ ਅਸਲੀ ਡੈਮੇਜ ਆ ਲੋਕਾਂ ਦਾ। ਕਿਉਂਕਿ ਇਹ ਜਿਹੜਾ ਮੈਂ 1980 ਦੇ ਫਲੱਡਸ ਵਿੱਚ ਕੰਮ ਕੀਤਾ, ਉਦੋਂ ਮੈਂ ਯੰਗ ਡਾਕਟਰ ਸੀ, ਇੰਟਰਨ ਸੀਗਾ। 1988 ਦੇ ਵਿੱਚ ਜਿਹੜੇ ਕਿ ਜਿਹਦੇ ਵਿੱਚ 500 ਮੌਤਾਂ ਹੋਈਆਂ ਸੀ, ਮੈਂ ਸਾਖੀ ਹਾਂ। ਉਦੋਂ ਵੀ ਮੈਂ ਮੈਡੀਕਲ ਮਿਸ਼ਨ ਲੈ ਕੇ ਗਿਆ ਸੀਗਾ, ਉਦੋਂ ਵੀ ਇਹੀ ਕਪੂਰਥਲੇ ਦਾ ਏਰੀਆ ਸੀਗਾ, ਫਿਰੋਜ਼ਪੁਰ 'ਚ ਗਿਆ ਸੀਗਾ। ਉਸ ਵੇਲੇ ਲਾਸ਼ਾਂ ਪਈਆਂ ਹੋਈਆਂ ਸੀ ਰਸਤੇ ਦੇ ਵਿੱਚ। ਇਸ ਵਾਰੀ ਲਾਸ਼ਾਂ ਉਸ ਤੋਂ ਘੱਟ ਸੀਗੀਆਂ, ਮੌਤਾਂ ਹੋਈਆਂ ਬਹੁਤ ਦੁਖਦਾਈ ਆ, ਪਰ ਉਸ ਵੇਲੇ 500 ਤੋਂ ਵੱਧ, ਔਰ ਜਿਹੜੇ ਮਵੇਸ਼ੀ ਸੀ ਉਦੋਂ ਪਾਣੀ ਛੱਤਾਂ ਦੇ ਉੱਪਰੋਂ ਦੀ ਲੰਘਿਆ ਸੀ, ਲੇਕਿਨ ਉਹ ਇੱਕ ਵਾਰੀ ਵੇਵ ਆ ਕੇ ਚਲੀ ਗਈ ਸੀ। ਇਸ ਵਾਰੀ ਬਹੁਤ ਪ੍ਰੋਲੋਂਗਡ ਸੀਗਾ, ਇੱਕ ਵੇਵ, ਦੂਜੀ ਵੇਵ, ਤੀਜੀ ਵੇਵ, ਲਗਾਤਾਰ ਜਿਹੜਾ ਹੈਗਾ ਪਿਛਲੇ 3 ਹਫ਼ਤੇ ਤੋਂ ਅਸੀਂ ਜਿਹੜੇ ਫਲੱਡਸ ਆ ਰਹੇ ਆ, ਲਗਾਤਾਰ ਡੇਂਜਰਸ ਸਿਚੁਏਸ਼ਨ ਬਣੀ ਹੋਈ ਆ। ਇਹਨਾਂ ਦਾ ਟਾਈਮ ਸਪੈਨ ਬਹੁਤ ਲੰਬਾ ਸੀ। ਔਰ ਸਾਡੇ ਜਿਸ ਤਰ੍ਹਾਂ ਪਹਿਲਾਂ ਇਹ ਕੇਂਦਰ ਦੇ ਮੰਤਰੀ ਆਏ ਸੀ, ਮੈਂ ਉਹਨਾਂ ਬਾਰੇ ਇਹੀ ਕਹੂੰਗਾ ਕਿ ਦੇਖੋ, ਉਹਨਾਂ ਨੇ ਸਿਰਫ ਜਿਹੜੀ ਇੱਕ ਮਾਇਓਪਿਕ ਵਿਜ਼ਨ, ਰੱਬ ਇਹਨਾਂ ਨੂੰ ਸੁਮੱਤ ਬਖਸ਼ੇ ਕਿ ਇਹਨਾਂ ਨੂੰ Punjab ਦੇ ਵਿੱਚ ਲੋਕਾਂ ਦੀ ਬਰਬਾਦੀ ਨਜ਼ਰ ਆਵੇ, ਇਹਨਾਂ ਨੂੰ Punjab ਤੋਂ ਉੱਪਰ ਡੈਮ ਜਿਹੜੇ ਬਣੇ ਹੋਏ ਆ, ਜਦੋਂ ਆਪਾਂ ਉੱਥੋਂ ਪਾਣੀ ਛੱਡਦੇ ਆ, ਜੇ ਨੈਚੁਰਲ ਫਲੋ ਹੋਵੇ ਤਾਂ ਇਹ ਨੌਬਤ ਨਹੀਂ ਆਉਂਦੀ। ਉਸ ਤੋਂ ਡੈਮਾਂ ਤੋਂ ਬਿਯੋਂਡ ਜਿਹੜੇ ਗਿਰਦੇ ਹੋਏ ਪਹਾੜ, ਮਰਦੇ ਹੋਏ ਲੋਕ ਇਹਨਾਂ ਨੂੰ ਨਜ਼ਰ ਆਉਣ। ਇਹਨਾਂ ਨੂੰ ਜਿਹੜੀਆਂ ਪਹਾੜਾਂ ਦੇ ਵਿੱਚ ਇਹ ਸੜਕਾਂ ਬਣਾ ਰਹੇ ਆ, ਜਿਹਨੂੰ ਇਹ ਡਿਵੈਲਪਮੈਂਟ ਕਹਿੰਦੇ ਆ, ਡੈਮ ਨੂੰ ਡਿਵੈਲਪਮੈਂਟ ਕਹਿੰਦੇ ਆ, ਇਹ ਜਿਹੜੀਆਂ ਸੁਰੰਗਾਂ ਬਣਾ ਰਹੇ ਆ ਆਪਾਂ, ਉਹਦੇ ਨਾਲ ਜਿਹੜੇ ਪਹਾੜ ਆ ਢਹਿ ਢੇਰੀ ਹੁੰਦੇ ਆ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਤੁਹਾਡਾ ਹਿਮਾਚਲ ਨਹੀਂ ਬਚਣਾ, ਖਤਮ ਹੋ ਜਾਏਗਾ, ਇਹਦਾ ਵਜੂਦ ਖਤਮ ਹੋ ਜਾਏਗਾ। ਉਹ ਇਹਨਾਂ ਨੂੰ ਨਜ਼ਰ ਆਵੇ। ਮੈਂ ਇਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਮੰਤਰੀ ਆਏ ਸੀ, ਉਹਨਾਂ ਨੂੰ ਮੈਂ ਇਹੀ ਗੱਲ ਕਹਿਣੀ ਚਾਹੁੰਦਾ, ऐ खुदा इस मंत्री को ऐसी खुदाई ना दे, इसे अपने सिवा कोई दिखाई ना दे। ਇਹਨਾਂ ਨੂੰ ਨਜ਼ਰ ਆਵੇ, ਇਹਨਾਂ ਦੀ ਜਿਹੜੀ ਮਾਇਓਪਿਕ ਵਿਜ਼ਨ ਹੈ, ਇੱਕ ਹੁੰਦੀ ਆ ਜਿਹਨੂੰ ਮਾਇਓਪੀਆ ਕਹਿੰਦੇ ਆ ਅਸੀਂ, ਇੱਕ ਮਾਇਓਪੀਆ ਹੁੰਦਾ ਜਿਹੜਾ ਅੱਖਾਂ ਦਾ ਹੁੰਦਾ, ਜਿਹਨਾਂ ਨੂੰ ਮਾਈਨਸ ਨੰਬਰ ਦੀ ਐਨਕ ਲੱਗਦੀ ਆ, ਮੇਰੇ ਵੀ ਐਨਕ ਲੱਗੀ ਹੋਈ ਆ। ਉਹਨੂੰ ਬੰਦੇ ਨੂੰ ਜੇ ਐਨਕ ਨਾ ਲਾਈ ਹੋਵੇ, ਉਹਨੂੰ 10 ਫੁੱਟ ਤੱਕ ਨਜ਼ਰ ਆਉਂਦਾ ਉਹਨੂੰ। ਇੱਕ ਪੋਲੀਟੀਕਲ ਮਾਇਓਪੀਆ ਹੁੰਦਾ, ਉਹਨੂੰ ਸਿਰਫ ਖੱਡਾਂ ਨਜ਼ਰ ਆਉਂਦੀਆਂ, ਉਹਨੂੰ ਢਹਿੰਦੇ ਹੋਏ ਪਹਾੜ ਨਜ਼ਰ ਨਹੀਂ ਆਉਂਦੇ, ਉਹਨੂੰ ਡੁੱਬੇ ਹੋਏ ਲੋਕ, ਉਹਨੂੰ ਜਿਹੜੇ ਪਹਾੜਾਂ ਵਿੱਚ ਮਰਦੇ ਲੋਕ, ਉੱਥੇ ਰੁੜਦੇ ਲੋਕ, ਵੱਡੀਆਂ ਵੱਡੀਆਂ ਇਮਾਰਤਾਂ ਜਿਹੜੀਆਂ ਇਹਨਾਂ ਨੇ ਵਿੱਚ ਬਣਾਈਆਂ ਹੋਈਆਂ, ਇਹਨਾਂ ਦੇ ਜਿਹੜੇ ਹਾਈਵੇ ਆ, ਇਹਨਾਂ ਨੂੰ ਉਹ ਗਿਰਦੇ ਹੋਏ ਨਜ਼ਰ ਨਹੀਂ ਆਉਂਦੇ। ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਹੜ੍ਹ ਸਿਰਫ Punjab 'ਚ ਨਹੀਂ ਆਏ ਆ, ਹੜ੍ਹ ਉੱਤਰਾਖੰਡ 'ਚ ਵੀ ਆਏ ਆ, ਜਿੱਥੇ ਡਬਲ ਇੰਜਨ ਸਰਕਾਰ ਹੈ। ਹੜ੍ਹ ਜਿਹੜੇ ਤੁਹਾਡੇ ਆਏ ਆ, ਉਹ ਹਿਮਾਚਲ 'ਚ ਆਏ ਆ, ਜੰਮੂ ਕਸ਼ਮੀਰ 'ਚ ਆਏ ਆ, ਮੱਧ ਪ੍ਰਦੇਸ਼ 'ਚ ਆਏ ਆ, ਜਿੱਥੇ ਦਾ ਉਹ ਮੰਤਰੀ ਆ, ਉੱਥੇ ਦਾ ਮੁੱਖ ਮੰਤਰੀ ਰਿਹਾ ਉੱਥੇ ਦਾ। ਹੜ੍ਹ ਰੇਗਿਸਤਾਨ ਵਾਲੇ ਰਾਜਸਥਾਨ ਵਿੱਚ ਵੀ ਆਏ ਆ। ਇਹਨਾਂ ਨੂੰ ਡਿਵੈਲਪਮੈਂਟ ਮਾਡਲ ਵਾਸਤੇ ਪ੍ਰਧਾਨ ਮੰਤਰੀ ਜੀ ਆ ਰਹੇ ਆ, ਮੈਂ ਉਹਨਾਂ ਕੋਲੋਂ ਉਮੀਦ ਕਰਦਾ ਕਿ Punjab ਦੇ ਵਾਸਤੇ ਜਿਹਨੇ ਦੇਸ਼ ਨੂੰ ਆਜ਼ਾਦੀ ਦਵਾਈ ਆ, ਜਿਹਨੇ ਦੇਸ਼ ਦਾ ਅਨਾਜ ਭੰਡਾਰ ਭਰੇ ਆ, ਜਦੋਂ ਜੇ ਉਹ ਹੁਣ ਇਹ ਸਮਾਂ ਹੈ ਇਸ ਵੇਲੇ ਉਹਨਾਂ ਦਾ ਦੇਸ਼ ਦੇ ਨਾਲ, Punjab ਦੇ ਨਾਲ ਖੜਨ ਦਾ, ਰੈਸੀਪ੍ਰੋਕੇਟ ਕਰਨ ਦਾ ਇੱਕ ਜੈਸਚਰ ਹੈ ਇਹ।